ਤੱਕ ਨਵੀਆਂ ਪੀੜ੍ਹੀਆਂ ਨੂੰ ਦੇਸ਼ ਪੰਜਾਬ ਪਿਆ ਕੁਰਲਾਵੇ, ਧੀਆਂ ਦੀ ਜਿੱਦ ਅੱਗੇ ਚੱਲਦੇ ਨਹੀਂ ਮਾਵਾਂ ਦੇ ਦਾਅਵੇ। ਉਹ ਕੋਈ ਡਰ ਨਹੀਂ ਵੱਡਿਆਂ ਦਾ, ਹੁੰਦੀ ਲਵ ਮੈਰਿਜ ਵਿੱਚ ਠਾਣੇ, ਬਾਪੂ ਦੇ ਖੂੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ। ਉਹ ਖੜ੍ਹੇ ਅੱਗੇ
ਜਿਹੜਾ ਲਿਖਣ ਦਾ ਸਫ਼ਰ ਆ, ਇਹ 2005 ਤੋਂ ਤਕਰੀਬਨ ਸ਼ੁਰੂ ਹੋਇਆ। ਫਤਿਹਨਾਮਾ ਮੈਗਜ਼ੀਨ ਦੇ ਵਿੱਚ ਦਾਸ ਨੇ ਕੁਝ ਲਿਖਤਾਂ, ਕਵਿਤਾਵਾਂ ਪੜ੍ਹੀਆਂ ਤੇ ਫਿਰ ਇਸ ਤਰ੍ਹਾਂ ਲਿਖਣ ਨੂੰ ਮਨ ਕੀਤਾ। ਕੁਝ ਛੰਦ, ਕੁਝ ਕਵਿਤਾਵਾਂ ਲਿਖਣ ਦੀ ਕੋਸ਼ਿਸ਼ ਕੀਤੀ। ਹਾਂਜੀ, ਇਹ ਗੀਤ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੰਗਤ ਵੱਲੋਂ। ਨੌਜਵਾਨਾਂ ਨੇ ਰਿੰਗਟੋਨਾਂ ਲਾ ਕੇ ਟਰੈਕਟਰਾਂ ਟਰਾਲੀਆਂ ਤੇ, ਗੁਰੂ ਕੇ ਲੰਗਰਾਂ ਵਿੱਚ ਲਾ ਕੇ ਹੌਸਲਾ ਵਧਾਇਆ ਤੇ ਬੜੀ ਜ਼ਬਰਦਸਤ ਸਫਲਤਾ ਇਸ ਗੀਤ ਨੂੰ ਮਿਲੀ ਆ। ਇਸ ਗੀਤ ਨੇ ਸਾਬਤ ਕਰ ਦਿੱਤਾ ਕਿ ਪਿੰਡ ਪਰਿੰਗੜੀ ਵੀ ਕਿਤੇ ਵਸਦਾ ਹੈ।
ਮਾਣ ਬੜਾ ਜਗਤਾਰ ਹਵਾਰੇ ਤੇ। ਉਹ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਐਸੇ ਸ਼ੇਰਾਂ ਨੇ, ਹੱਕ ਆਪਣੇ ਲੈ ਕੇ ਛੱਡਣੇ ਮਰਦ
ਵੀ ਹਮੇਸ਼ਾ ਸੋਹਣੇ ਤੇ ਪਰਿਵਾਰਕ ਵਧੀਆ ਗੀਤ ਲਿਖੀਏ, ਗੁਰੂ ਸਾਹਿਬ ਦੇ ਗੀਤ ਲਿਖੀਏ ਤੇ ਜੋ ਗੀਤ ਪਰਿਵਾਰ ਵਿੱਚ ਬਹਿ ਕੇ ਆਪਾਂ ਸੁਣ ਸਕੀਏ ਤੇ ਜ਼ਿੰਦਗੀ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਹੇ। ਇਹਨਾਂ ਹਾਲਾਤਾਂ ਵਿੱਚ ਵੀ ਹੌਸਲੇ ਬੁਲੰਦ ਆ ਤੇ ਆਪਾਂ ਚੜ੍ਹਦੀ ਕਲਾ 'ਚ।
ਤਰਨਤਾਰਨ ਜ਼ਿਲ੍ਹੇ ਦੇ ਪਿੰਡ ਪਰਿੰਗੜੀ ਵਿੱਚ ਪਹੁੰਚੇ ਹਾਂ ਤਾਂ ਅੱਜ ਉਸ geetkaar ਕੋਲ ਪਹੁੰਚੇ ਹਾਂ ਜਿਹਦੇ ਨਾਮੀ ਨਾਮੀ ਪੰਜਾਬ ਦੇ ਨਾਮਵਰ ਗਾਇਕ ਤੇ ਕਵੀਸ਼ਰੀ ਜਥੇ ਜਿਹੜੇ ਉਸ ਦੇ ਧਾਰਮਿਕ ਗੀਤ ਲਿਖੇ ਹੋਏ ਜਿਹੜੇ ਬੋਲ ਚੁੱਕੇ ਨੇ। ਤਾਂ ਕੁਲਦੀਪ ਰੰਧਾਵਾ, ਜਸਬੀਰ ਜੱਸੀ ਵਰਗੇ ਤਾਂ ਹੋਰ ਵੱਡੇ ਵੱਡੇ ਕਲਾਕਾਰ ਜਿਹੜੇ ਉਸ ਦੇ ਲਿਖੀ ਲਿਖਤ ਜਿਹੜੀ ਬੋਲ ਚੁੱਕੇ ਨੇ ਤੇ ਦਰਸ਼ਕਾਂ ਵੱਲੋਂ ਪਸੰਦ ਵੀ ਬਹੁਤ ਖੂਬ ਕੀਤੀ ਗਈ ਆ। ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਤੇ ਨਾਲੇ ਆਵਾਜ਼ ਸੁਣਾਉਂਦੇ ਹਾਂ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਗੱਲਬਾਤ ਕਰਕੇ ਤੁਹਾਨੂੰ ਆਵਾਜ਼ ਸੁਣਾਉਂਦੇ ਹਾਂ। ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਹਾਂ ਤੁਹਾਡੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਵੀਰ ਜੀ, ਮੈਂ ਕੁਝ ਚਾਹਾਂਗਾ ਕਿ ਕੁਝ ਲੋਕ ਤੱਥ ਜਾਂ ਕੁਝ ਗੀਤ ਕੁਝ ਗਾ ਕੇ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੇ ਜਾਣ।
ਤੱਕ ਨਵੀਆਂ ਪੀੜ੍ਹੀਆਂ ਨੂੰ ਦੇਸ਼ ਪੰਜਾਬ ਪਿਆ ਕੁਰਲਾਵੇ, ਧੀਆਂ ਦੀ ਜਿੱਦ ਅੱਗੇ ਚੱਲਦੇ ਨਹੀਂ ਮਾਵਾਂ ਦੇ ਦਾਅਵੇ। ਉਹ ਕੋਈ ਡਰ ਨਹੀਂ ਵੱਡਿਆਂ ਦਾ, ਹੁੰਦੀ ਲਵ ਮੈਰਿਜ ਵਿੱਚ ਠਾਣੇ, ਬਾਪੂ ਦੇ ਖੂੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ। ਉਹ ਖੜ੍ਹੇ ਅੱਗੇ ਬਾਪੂ ਦੇ ਗੱਭਰੂ ਪੁੱਤ ਵਿਖਾਉਂਦਾ ਅੱਖਾਂ, ਬਸ ਆਨ ਲਾਈਨ ਪੜ੍ਹ ਕੇ ਧੀਆਂ ਦੇਣ ਮਾਵਾਂ ਨੂੰ ਮੱਤਾਂ। ਉਹ ਵਿੱਚ ਪਿੰਡ ਪਰਿੰਗੜੀ ਦੇ ਲਿਖਣੇ ਪਏ ਕੁਲਦੀਪ ਨੂੰ ਗਾਣੇ, ਬਾਪੂ ਦੇ ਖੂੰਡੇ ਤੋਂ ਅੱਜ ਕੱਲ੍ਹ ਡਰਦੇ ਨਹੀਂ ਨਿਆਣੇ।
ਬਹੁਤ ਵਧੀਆ ਆਵਾਜ਼ ਭਾਜੀ, ਬਹੁਤ ਵਧੀਆ ਅੰਦਾਜ਼ ਆ। ਤਾਂ ਸਾਡੇ ਦਰਸ਼ਕਾਂ ਨੂੰ ਆਪਣੇ ਬਾਰੇ ਦੱਸਿਓ, ਨਾਂ ਕੀ ਆ, ਪਿੰਡ ਕਿਹੜਾ ਏ, ਕਿਵੇਂ ਸ਼ੁਰੂਆਤ ਹੁੰਦੀ ਆ?
ਦਾਸ ਕੁਲਦੀਪ ਸਿੰਘ ਪਰਿੰਗੜੀ, ਪੱਟੀ ਸ਼ਹਿਰ ਦੇ ਲਾਗੇ ਛੋਟਾ ਜਿਹਾ ਪਿੰਡ ਆ। ਹਰੀਕੇ ਪੱਤਣ ਤੇ ਪੱਟੀ ਸ਼ਹਿਰ ਦੇ ਵਿਚਕਾਰ ਸੜਕ ਤੇ ਪਿੰਡ ਆਉਂਦਾ ਏ ਪਰਿੰਗੜੀ। ਤੇ ਜਿਹੜਾ ਲਿਖਣ ਦਾ ਸਫ਼ਰ ਆ, ਇਹ 2005 ਤੋਂ ਤਕਰੀਬਨ ਸ਼ੁਰੂ ਹੋਇਆ। ਫਤਿਹਨਾਮਾ ਮੈਗਜ਼ੀਨ ਦੇ ਵਿੱਚ ਦਾਸ ਨੇ ਕੁਝ ਲਿਖਤਾਂ, ਕਵਿਤਾਵਾਂ ਪੜ੍ਹੀਆਂ ਤੇ ਫਿਰ ਇਸ ਤਰ੍ਹਾਂ ਲਿਖਣ ਨੂੰ ਮਨ ਕੀਤਾ। ਕੁਝ ਛੰਦ, ਕੁਝ ਕਵਿਤਾਵਾਂ ਲਿਖਣ ਦੀ ਕੋਸ਼ਿਸ਼ ਕੀਤੀ। ਹਾਂਜੀ।
ਤਾਂ ਇੱਕ ਸੋਸ਼ਲ ਮੀਡੀਆ ਤੇ ਤੁਹਾਡਾ ਗੀਤ ਜਿਹੜਾ ਬੜਾ ਵਾਇਰਲ ਹੋਇਆ ਸੀ, ਭਾਈ ਜਗਤਾਰ ਸਿੰਘ ਹਵਾਰਾ ਤੇ ਤੁਸਾਂ ਲਿਖਿਆ, ਤੇ ਮੈਂ ਚਾਹਾਂਗਾ ਦੋ ਬੋਲ ਅੰਤਰਾ ਤੇ ਸਥਾਈ ਅੰਤਰਾ ਜ਼ਰੂਰ ਸੁਣਾਇਆ ਜਾਵੇ।
ਹਾਂਜੀ, ਇਹ ਗੀਤ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਸੰਗਤ ਵੱਲੋਂ। ਨੌਜਵਾਨਾਂ ਨੇ ਰਿੰਗ ਟੂਨਾਂ ਲਾ ਕੇ, ਟਰੈਕਟਰਾਂ ਟਰਾਲੀਆਂ ਤੇ, ਗੁਰੂ ਕੇ ਲੰਗਰਾਂ ਵਿੱਚ ਲਾ ਕੇ ਹੌਸਲਾ ਵਧਾਇਆ ਤੇ ਬੜੀ ਜ਼ਬਰਦਸਤ ਸਫਲਤਾ ਇਸ ਗੀਤ ਨੂੰ ਮਿਲੀ ਆ। ਇਸ ਗੀਤ ਨੇ ਸਾਬਤ ਕਰ ਦਿੱਤਾ ਕਿ ਪਿੰਡ ਪਰਿੰਗੜੀ ਵੀ ਕਿਤੇ ਵੱਸਦਾ ਏ। ਹਾਂਜੀ।
ਓ ਗਲੋਂ ਗੁਲਾਮੀ ਲਾਹੁਣ ਦੀਆਂ ਜੋ ਗੱਲਾਂ ਕਰਦਾ ਹੈ, ਸੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ। ਓ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ। ਓ ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਐਸੇ ਸ਼ੇਰਾਂ ਨੇ, ਹੱਕ ਆਪਣੇ ਲੈ ਕੇ ਛੱਡਣੇ ਮਰਦ ਦਲੇਰਾਂ ਨੇ। ਓ ਨਜ਼ਰ ਕਿਤੇ ਨਾ ਲੱਗ ਜਾਵੇ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਹਾਂਜੀ।
ਹੁਣ ਸਾਡੇ ਦਰਸ਼ਕਾਂ ਨੂੰ ਇਹ ਦੱਸਿਓ ਕਿ ਤੁਹਾਡੀ ਲਿਖਤ ਲਿਖੀ ਹੋਈ ਕਿਹੜੇ ਕਿਹੜੇ ਗਾਇਕ ਤੇ ਕਿਹੜੇ ਕਿਹੜੇ ਕਵੀਸ਼ਰੀ ਜਥੇ ਜਿਹੜੇ ਆ ਉਹ ਗਾ ਚੁੱਕੇ ਨੇ?
ਜਿਹੜੇ ਦਾਸ ਦੇ ਲਿਖੇ ਹੋਏ ਆਡੀਓ ਆ ਜਾਂ ਗੀਤ, ਉਹ ਗਾਉਣ ਵਾਲਿਆਂ ਦੀ ਜਿਹੜੀ ਗਿਣਤੀ ਆ, ਤੁਹਾਡੀ ਕਿਰਪਾ ਨਾਲ, ਗੁਰੂ ਸਾਹਿਬ ਦੀ ਰਹਿਮਤ ਸਦਕਾ ਕਾਫੀ ਆ। ਚਲੋ ਫਿਰ ਵੀ ਜਸਵੀਰ ਜੱਸੀ, ਕੁਲਦੀਪ ਰੰਧਾਵਾ, ਮਨਜੀਤ ਸਿੰਘ ਸੋਹੀ, ਕਾਬਲ ਸਿੰਘ ਸੋਹੀ, ਜੱਸ ਨਿੱਝਰ, ਇਨਕਲਾਬ ਪੰਨੂ, ਲਵ ਪੰਨੂ, ਸੰਨੀ ਬਰਾੜ ਜੀ, ਇਸ ਤਰ੍ਹਾਂ ਢਾਡੀ ਪ੍ਰੀਤ ਬ੍ਰਦਰ ਤੇ ਰਾਜਾ ਸਮਰਾ ਜੀ, ਸਰਦਾਰਾ ਗਿੱਲ ਜੀ। ਸੋ ਢਾਡੀ ਕਵੀਸ਼ਰਾਂ ਦੇ ਵਿੱਚ ਮਹਿਲ ਸਿੰਘ ਜੀ ਚੰਡੀਗੜ੍ਹ ਵਾਲੇ, ਬੀਬੀ ਦਲੇਰ ਕੌਰ, ਢਾਡੀ ਗੁਰਪ੍ਰਤਾਪ ਸਿੰਘ ਸੁੱਗਾ ਤੇ ਢਾਡੀ ਗੁਰਲਾਲ ਸਿੰਘ ਬੂਹ, ਢਾਡੀ ਪ੍ਰੀਤ ਬ੍ਰਦਰ, ਗੁਰਭੇਜ ਸਿੰਘ ਝਾੜ ਸਾਹਿਬ ਵਾਲੇ, ਗੁਰਦੇਵ ਸਿੰਘ ਤੋਹਫਾ, ਹੋ ਸਕਦਾ ਕੁਝ ਨਾਂ ਵਿਸਰ ਗਏ ਹੋਣ, ਤੇ ਪਰ ਸਮੇਂ-ਸਮੇਂ ਤੇ ਢਾਡੀ ਵੀਰ, ਕਵੀਸ਼ਰ ਵੀਰ ਦਾਸ ਨਾਲ ਸੰਪਰਕ ਕਰਦੇ ਨੇ ਤੇ ਸਮੇਂ ਦੇ ਜੋ ਵੀ ਆਪਣੇ ਹਾਲਾਤਾਂ ਦੇ ਨਵੇਂ ਆਈਡੀਏ ਮੇਰੇ ਕੋਲ ਲਿਖਾਉਂਦੇ ਨੇ। ਇਹ ਗੁਰੂ ਸਾਹਿਬ ਦੀ ਕਿਰਪਾ ਜੀ।
ਤਾਂ ਤੁਸੀਂ ਕਵੀਸ਼ਰੀ ਕਰਦੇ ਹੋ, ਤਾਂ ਪਹਿਲਾਂ ਵੀ ਘਰ ਵਿੱਚ ਕੋਈ ਕਵੀਸ਼ਰੀ ਸੀ? ਕਿਵੇਂ ਇਹ ਬੂਟਾ ਕਵੀਸ਼ਰੀ ਦਾ ਲੱਗਾ ਪ੍ਰਿੰਗੜੀ ਵਿੱਚ?
ਹਾਂਜੀ, ਦਾਸ ਦੇ ਪਿਤਾ ਜੀ ਸਵਰਗੀ ਪਾਲ ਸਿੰਘ ਜੀ ਕਵੀਸ਼ਰ ਪ੍ਰਿੰਗੜੀ ਵਾਲੇ। ਆਹ 3 ਕੁ ਮਹੀਨੇ ਦਾ ਸਮਾਂ ਹੋ ਗਿਆ, ਉਹ ਅਕਾਲ ਪੁਰਖ ਨੂੰ ਪਿਆਰੇ ਹੋ ਗਏ ਨੇ। ਤੇ ਗੁਰਬਾਣੀ ਦੇ ਨਾਲ ਵੀ ਉਹਨਾਂ ਨੇ ਜੋੜਿਆ, ਕਵੀਸ਼ਰੀ ਕਲਾ ਦੇ ਨਾਲ ਵੀ ਉਹਨਾਂ ਨੇ ਜੋੜਿਆ ਤੇ ਲਿਖਣ ਦੇ ਵਿੱਚ ਵੀ ਉਹਨਾਂ ਨੇ ਦਾਸ ਦਾ ਸਾਥ ਦਿੱਤਾ। ਸੋ ਅੱਜ ਭਾਵੇਂ ਉਹ ਆਪਣੇ ਨਾਲ ਨਹੀਂ ਆ, ਪਿਤਾ ਜੀ ਪਾਲ ਸਿੰਘ ਪ੍ਰਿੰਗੜੀ ਕਵੀਸ਼ਰ, 65 ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਦੇਹਾਂਤ ਹੋਇਆ ਤੇ 65 ਸਾਲਾਂ 'ਚ ਤੁਸੀਂ ਗਿਣ ਲਓ, 48 ਸਾਲ ਉਹ ਸਟੇਜਾਂ ਤੋਂ ਗਾਏ ਆ ਪਿਤਾ ਜੀ। ਤੇ 10-15 ਸਾਲ ਦਾਸ ਨੂੰ ਵੀ ਉਹਨਾਂ ਦੇ ਨਾਲ ਸਟੇਜਾਂ ਤੇ ਬੋਲਣ ਦਾ ਮਤਲਬ ਸਮਾਂ ਸੁਭਾਗ ਪ੍ਰਾਪਤ ਹੋਇਆ ਤੇ ਕਾਫੀ ਕੁਝ ਉਹਨਾਂ ਤੋਂ ਸਿੱਖਿਆ ਤੇ ਨਾਮੀ ਕਵੀਸ਼ਰ ਸੀ ਪਿਤਾ ਪਾਲ ਸਿੰਘ ਜੀ ਪ੍ਰਿੰਗੜੀ।
ਅਸੀਂ ਚਾਹਾਂਗੇ ਕੁਝ ਹੋਰ ਲਿਖਤ ਜਿਹੜੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਜਾਵੇ।
ਜਸਬੀਰ ਜੱਸੀ ਨੇ ਪਿਛਲੇ ਸਾਲ ਇੱਕ ਗੀਤ ਆਪਣਾ ਦਸਤਾਰ ਬੰਨ੍ਹ ਕੇ ਗਾਇਆ ਸੀ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਦਾਸ ਨੇ ਕੁਝ ਅੱਖਰ ਪਾਏ ਸੀ। ਜਸਬੀਰ ਜੱਸੀ ਨੇ ਉਹਨਾਂ ਨੂੰ ਗਾਇਆ ਤੇ ਬਹੁਤ ਦਰਸ਼ਕਾਂ ਵੱਲੋਂ ਪਸੰਦ ਕੀਤਾ ਗਿਆ। ਹਾਂਜੀ, ਉਹਦਾ ਇੱਕ ਸਥਾਈ ਅੰਤਰਾ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਰੰਗੇ ਦੇ ਜ਼ੁਲਮਾਂ ਤੋਂ ਸਾਰਾ ਰੋਂਦਾ ਸੀ ਜਦ ਦੇਸ਼, ਇੰਡੀਆ ਦੀ ਢਾਲ ਬਣੇ ਸੀ ਕਲਗੀਧਰ ਬਾਪੂ ਦਸ਼ਮੇਸ਼। ਉਹ ਜੰਜੂ ਕੁਰਲਾਉਂਦਾ ਸੀ, ਡਾਢਾ ਮੁਗਲਾਂ ਦਾ ਸੀ ਦੌਰ। ਸਰਹੰਦ ਵੀ ਯਾਦ ਰਹੂ ਸਾਨੂੰ, ਭੁੱਲਣਾ ਨਹੀਂ ਚਮਕੌਰ। ਹਾਂਜੀ।
ਤਾਂ ਕਿੱਥੋਂ ਕਿੱਥੋਂ ਮਾਣ ਸਨਮਾਨ ਮਿਲਿਆ? ਕਿਹੜੀ ਸਿੱਖ ਜਥੇਬੰਦੀ ਵੱਲੋਂ ਮਾਣ ਸਨਮਾਨ ਅੱਜ ਤੱਕ ਕੁਲਦੀਪ ਸਿੰਘ ਪ੍ਰਿੰਗੜੀ ਨੂੰ ਮਿਲਿਆ?
ਜਥੇਬੰਦੀਆਂ ਵੱਲੋਂ ਕੋਈ ਮਾਣ ਸਨਮਾਨ ਨਹੀਂ ਹੋਇਆ, ਪਰ ਨਗਰ ਮਾੜੀ ਕੰਬੋਕੇ ਵਿੱਚ ਬਾਬਾ ਬਲਵਿੰਦਰ ਸਿੰਘ ਜੀ ਤੇ ਵੀਰ ਸੁਖਦੇਵ ਸਿੰਘ ਜੀ, ਉਹਨਾਂ ਨੇ 2 ਕੁ ਸਾਲ ਪਹਿਲਾਂ ਸੁਚੱਜੀ ਕਲਮ ਅਵਾਰਡ ਦੇ ਨਾਲ ਦਾਸ ਨੂੰ ਸਨਮਾਨਿਤ ਕੀਤਾ ਸੀ। ਬਾਕੀ ਕਬੱਡੀ ਕੱਪਾਂ ਦੇ ਵਿੱਚ ਪ੍ਰਮੋਟਰ ਵੀਰਾਂ ਵੱਲੋਂ ਮਾਣ ਸਨਮਾਨ ਹੋਏ ਨੇ, ਜਿਨ੍ਹਾਂ ਦੇ ਵਿੱਚ ਬਿੱਲਾ ਗਿੱਲ ਦੀਨੇਵਾਲੀਆ, ਮਿੰਟੂ ਨੰਬਰਦਾਰ ਜੀ ਰਾਣੀਵਾਲਾ, ਰਮਨ ਕਲੇਰ ਯੂਕੇ, ਕੰਵਲ ਸਰਪੰਚ ਕੈਰੋਂ, ਸਾਹਿਬ ਢਿੱਲੋਂ, ਇਸ ਤਰ੍ਹਾਂ ਕਾਫੀ ਵੀਰ ਨੇ, ਲੱਕੀ ਡਰਾਈਵਿੰਗ ਸਕੂਲ ਸਰੀ ਕੈਨੇਡਾ। ਸੋ ਜਿਹੜੇ ਪ੍ਰਮੋਟਰ ਵੀਰ ਨੇ ਕਬੱਡੀ ਦੇ, ਉਹਨਾਂ ਨੇ ਮਾਣ ਸਨਮਾਨ ਬਹੁਤ ਕੀਤੇ ਨੇ ਦਾਸ ਦੇ। ਹਾਂਜੀ।
ਤਾਂ ਕੁਲਦੀਪ ਪ੍ਰਿੰਗੜੀ ਦਾ ਕੀ ਸੁਪਨਾ ਹੈ, ਕਿੱਥੋਂ ਤੱਕ ਪਹੁੰਚਣ ਦਾ ਹੈ, ਕੀ ਕਰਨ ਦਾ ਸੁਪਨਾ ਹੈ?
ਸੁਪਨਾ, ਗੁਰੂ ਸਾਹਿਬ ਕਿਰਪਾ ਕਰਨ ਤੇ ਜ਼ਿੰਦਗੀ ਚੱਲਦੀ ਰਵੇ ਇਸੇ ਤਰ੍ਹਾਂ ਹੀ। ਤੇ ਚਲੋ, ਜੋ ਸੰਗਤ ਵੱਲੋਂ ਮਤਲਬ ਬਹੁਤਾ ਮਾਣ ਸਨਮਾਨ ਨਹੀਂ ਮਿਲ ਰਿਹਾ, ਜਾਂ ਜੇ ਆਪਾਂ ਗਿਣ ਲਈਏ ਵੀ ਜੋੜ ਮੇਲਿਆਂ ਦੇ ਵਿੱਚ ਪ੍ਰਬੰਧਕਾਂ ਵੱਲੋਂ ਸਮਾਂ ਵੀ ਬਹੁਤ ਘੱਟ ਮਿਲਦਾ। ਕਈਆਂ ਥਾਵਾਂ ਤੋਂ ਮਤਲਬ ਪ੍ਰਬੰਧਕ ਆਪਣੇ ਕਹਿੰਦੇ ਗੁਰੂ ਘਰਾਂ ਵਾਲੇ ਵੀ ਜਥੇ ਬੁਲਾਏ ਹੋਏ ਆ, ਨਹੀਂ ਸਮਾਂ ਦੇਣਾ। ਤੇ ਚਾਹੁੰਦਾ ਕੁਲਦੀਪ ਰਿੰਗੜੀ ਇਹੀ ਆ ਵੀ ਹਮੇਸ਼ਾ ਸੋਹਣੇ ਤੇ ਪਰਿਵਾਰਕ ਵਧੀਆ ਗੀਤ ਲਿਖੀਏ, ਗੁਰੂ ਸਾਹਿਬ ਦੇ ਗੀਤ ਲਿਖੀਏ ਤੇ ਜੋ ਗੀਤ ਪਰਿਵਾਰ ਵਿੱਚ ਬਹਿ ਕੇ ਆਪਾਂ ਸੁਣ ਸਕੀਏ ਤੇ ਜ਼ਿੰਦਗੀ ਇਸੇ ਤਰ੍ਹਾਂ ਨਿਰੰਤਰ ਚੱਲਦੀ ਰਵੇ। ਇਹਨਾਂ ਹਾਲਾਤਾਂ ਵਿੱਚ ਵੀ ਹੌਸਲੇ ਬੁਲੰਦ ਆ ਤੇ ਆਪਾਂ ਚੜ੍ਹਦੀ ਕਲਾ 'ਚ।
ਤਾਂ ਸਾਡੇ ਗਾਇਕ ਦਰਸ਼ਕਾਂ ਨੂੰ ਹੁਣ ਕੀ ਗਾ ਕੇ ਸੁਣਾ ਰਹੇ ਹੋ?
ਕਬੱਡੀ ਕੱਪਾਂ ਦੇ ਵਿੱਚ ਅਕਸਰ ਦਾਸ ਨੂੰ ਸਮਾਂ ਮਿਲਦਾ ਹੈ ਤੇ ਕਮੈਂਟੇਟਰ ਵੀਰ ਵੀ ਮਾਣ ਸਨਮਾਨ ਕਰਦੇ ਨੇ। ਸੋ ਕਬੱਡੀ ਦੇ ਕੁਝ ਬੋਲ ਮੈਂ ਇੱਕ ਅਸਥਾਈ ਅੰਤਰਾ ਸਾਂਝਾ ਕਰ ਦਿੰਦਾ ਤੁਹਾਡੇ ਨਾਲ। ਓ ਪੁੱਤ ਮਾਵਾਂ ਦੇ ਨੇ ਕੌਡੀ ਕੌਡੀ ਕੂਕਦੇ, ਆਉਂਦੇ ਰੇਡਰਾਂ ਦੇ ਨਾਲ ਜਾਫੀ ਸ਼ੂਕਦੇ, ਤੇ ਘੋੜੇ ਦੱਬ ਤੇ ਕਬੱਡੀ ਦੀ ਬੰਦੂਕ ਦੇ। ਪਿੰਡ ਪ੍ਰਿੰਗੜੀ ਮੈਂ ਕਸਰ ਨਹੀਂ ਛੱਡੀ ਮਿੱਤਰੋ, ਹੁਣ ਅੰਬਰਾਂ ਨੂੰ ਪਹੁੰਚ ਗਈ ਕਬੱਡੀ ਮਿੱਤਰੋ। ਓ ਮੁੰਡੇ ਮਾਰਦੇ ਨੇ ਪੱਟਾਂ ਉੱਤੇ ਥਾਪੀਆਂ, ਹਿੱਕਾਂ ਚੌੜੀਆਂ ਨੇ ਗਜ਼ਾਂ ਨਾਲ ਨਾਪੀਆਂ। ਅੱਜ ਐਂਡ ਹੀ ਕਰਾਉਣੀ ਕਹਿੰਦੇ ਜਾਫੀਆਂ। ਆ ਪਿੰਡ ਪ੍ਰਿੰਗੜੀ ਵਾਲੇ ਦੇ ਬੋਲ ਭਾਰੇ ਮਿੱਤਰੋ, ਤੇ ਨਵੇਂ ਗੀਤ ਮੈਂ ਕਬੱਡੀ ਦੇ ਸ਼ਿੰਗਾਰੇ ਮਿੱਤਰੋ। ਹਾਂਜੀ।
ਸਰ, ਧਾਰਮਿਕ ਗੀਤ ਹੀ ਗਾਉਂਦੇ ਰਹੋਗੇ ਕਿ ਜਾਂ ਲੋਕਾਂ ਦੀ ਪਸੰਦ ਦੇ ਗੀਤ, ਜਿਸ ਤਰ੍ਹਾਂ ਨੱਚਣ ਭੁੜਕਣ ਵਾਲੇ ਆਮ ਲੋਕ ਜਿਹੜੇ ਪਸੰਦ ਕਰਦੇ ਨੇ, ਉਹ ਵੀ ਲਿਖੋਗੇ ਕਿਤੇ?
ਨਹੀਂ, ਗੁਰੂ ਸਾਹਿਬ ਕਿਰਪਾ ਕਰਨ, ਅੱਜ ਤੱਕ ਕੋਸ਼ਿਸ਼ ਇਹੀ ਆ, ਇਤਿਹਾਸਕ ਗੀਤ, ਗੁਰੂ ਸਾਹਿਬ ਦੀ ਸੋਭਾ ਮਹਿਮਾ ਕਰ ਸਕੀਏ ਆਪਾਂ, ਸੂਰਮਿਆਂ ਦੀਆਂ ਵਾਰਾਂ ਲਿਖ ਸਕੀਏ, ਸਮਾਜਿਕ ਗੀਤ ਜਾਂ ਪਰਿਵਾਰਕ ਗੀਤ, ਲੋਕ ਤੱਤ ਲਿਖੀਏ। ਅੱਗੇ ਤੋਂ ਵੀ ਕੋਸ਼ਿਸ਼ ਇਹੀ ਆ ਵੀ ਸੋਹਣੇ ਗੀਤ ਲਿਖੀਏ ਤੇ ਵਧੀਆ ਗੀਤ ਲਿਖੀਏ। ਲੱਕ ਨਹੀਂ ਮਿਣੇ ਜਾਣੇ ਧੀਆਂ ਭੈਣਾਂ ਦੇ, ਕਿਉਂਕਿ ਆਪਾਂ ਗੁਰੂ ਕੇ ਸਿੱਖ ਵਾਂ। ਸੋ ਕੋਸ਼ਿਸ਼ ਆ ਵੀ ਸੋਹਣੇ ਤੇ ਪਰਿਵਾਰਕ ਗੀਤ ਲਿਖੇ ਜਾਣ।
ਤਾਂ ਸਾਨੂੰ ਸਮਾਂ ਦੇਣ ਲਈ ਤੇ ਸਾਡੇ ਦਰਸ਼ਕਾਂ ਨੂੰ ਆਪਣੀ ਆਵਾਜ਼ ਸੁਣਾਉਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸਨ ਕੁਲਦੀਪ ਸਿੰਘ ਜੀ ਪ੍ਰਿੰਗੜੀ, ਜਿਨ੍ਹਾਂ ਨੇ ਦੱਸਿਆ ਹੈ ਕਿ ਮੇਰੇ ਕੋਲੋਂ ਗੁਰੂ ਦੇ ਸਿੱਖ ਹਾਂ ਤੇ ਧੀਆਂ ਭੈਣਾਂ ਦੇ ਲੱਕ ਜਿਹੜੇ ਆ ਉਹ ਨਹੀਂ ਮਿਣੇ ਜਾਣੇ, ਤੇ ਅਖੀਰ ਵਿੱਚ ਧਾਰਮਿਕ ਹੀ ਗੀਤ ਲਿਖਦੇ ਰਵਾਂਗੇ, ਲੋਕ ਤੱਥ ਲਿਖਦੇ ਰਵਾਂਗੇ, ਜਿਹੜੇ ਘਰਾਂ ਦੇ ਵਿੱਚ ਧੀਆਂ ਦੇ ਸਾਹਮਣੇ ਬਹਿ ਕੇ ਅਸੀਂ ਸੁਣ ਸਕੀਏ। ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।